ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਆਪਣੀ ਬਾਰਡਰ ਲਾਈਨ ਆ, ਜ਼ੀਰੋ ਲਾਈਨ ਆ, ਉਹਦੇ ਉੱਤੇ ਕੋਈ ਇਹੋ ਜਿਹੀ ਟੈਕਨੋਲੋਜੀ ਲਿਆਂਦੀ ਜਾਵੇ ਜਿਹਦੇ ਨਾਲ ਡਰੋਨ ਭਾਵੇਂ ਜਿੰਨੀ ਮਰਜ਼ੀ ਉਚਾਈ ਤੇ ਜਾਂਦਾ ਵਾ, ਉਹਦੀ ਜਿਹੜੀ ਰੇਂਜ ਆ ਉਹ ਖਤਮ ਹੋ ਜੇ, ਉਹ ਅੱਗੇ ਜਿਹੜੀ ਬਾਰਡਰ ਲਾਈਨ ਹੈ, ਜ਼ੀਰੋ ਲਾਈਨ ਹੈ, ਉਹਦੇ ਤੋਂ ਅੱਗੇ ਕ੍ਰਾਸ ਨਾ ਕਰ ਸਕੇ। ਵੇਖੋ, ਇਹ ਵੱਡੀ ਲੋੜ ਆ, ਕਿਉਂਕਿ ਜਿਹੜੀ ਇਹ ਡਰੋਨ ਵਾਲੀ ਟੈਕਨੋਲੋਜੀ ਆ ਗਈ ਆ, ਉਹਦੇ ਨਾਲ ਰਾਤ ਬਰਾਤੇ ਵਿਰੋਧੀ ਜਿਹੜੇ ਦੁਸ਼ਮਣ ਦੇਸ਼ ਨੇ, ਉਹਨਾਂ ਤੋਂ ਬੜੀਆਂ ਖੇਪਾਂ ਆ ਰਹੀਆਂ, ਜਿਹਦਾ ਕਰਕੇ ਸਾਡੇ ਪੰਜਾਬ ਨੂੰ, ਸਾਡੀ ਬਾਰਡਰ ਬੈਲਟ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ।
ਸਰ।
ਪ੍ਰੈਸ ਵਾਲੇ ਭਰਾ ਜੇ ਮੇਰੇ, ਲੋਕਤੰਤਰ ਦਾ ਤੁਸੀਂ ਚੌਥਾ ਥੰਮ੍ਹ ਹੋ, ਤੁਸੀਂ ਵੀ ਵੇਖਦੇ ਹੋ ਵੀ ਜ਼ਮੀਨ ਤੇ ਗਰਾਊਂਡ ਤੇ ਕਾਰਵਾਈ ਹੋ ਰਹੀ ਆ, ਲੋਕ ਖੁਸ਼ ਵੀ ਨੇ ਤੇ ਪ੍ਰੈਸ ਨੂੰ ਵੀ ਪਤਾ ਲੱਗਦਾ ਹੀ ਆ, ਕਿਉਂਕਿ ਪ੍ਰੈਸ ਵੀ ਲੋਕਾਂ ਦੇ ਵਿੱਚ ਹੀ ਰਹਿੰਦੀ ਆ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਪ੍ਰੈਸ, ਮੈਂ ਤਾਂ ਕਹਿੰਦਾ ਜਿਹੜਾ print media, electronic media, press media, ਇਹ ਸਭ ਤੋਂ ਵੱਡਾ ਥੰਮ੍ਹ ਆ ਲੋਕਤੰਤਰ ਦਾ। ਤੁਸੀਂ ਸਗੋਂ ਜ਼ਿਆਦਾ ਦੱਸ ਸਕਦੇ ਜੇ ਵੀ ਲੋਕਾਂ ਦੇ ਵਿੱਚ ਕੀ ਅਸਰ ਆ, ਲੋਕਾਂ ਦੇ ਵਿੱਚ ਕਿਹੋ ਜਿਹੀ ਮਨੋਭਾਵਨਾ, ਲੋਕ ਖੁਸ਼ ਨੇ ਤੇ ਹੋਰ ਜ਼ੋਰ ਨਾਲ ਇਹ ਕਾਰਵਾਈ ਕੀਤੀ ਜਾਊਗੀ। ਪਰਮਾਤਮਾ ਕਿਰਪਾ ਕਰੇ, ਇਹ ਜਿਹੜਾ ਕੋਹੜ ਆ ਇਹਨੂੰ ਖਤਮ ਕਰਕੇ ਜਿਹੜੇ ਹੈਰੋਇਨ ਸਮੈਕ ਦੇ ਸਮਗਲਰ ਨੇ, ਇਹਨਾਂ ਨੂੰ ਸਲਾਖਾਂ ਪਿੱਛੇ ਭੇਜ ਕੇ ਇਹ ਜ਼ਹਿਰ ਨੂੰ ਖਤਮ ਕਰਕੇ ਸਾਹ ਲਵਾਂਗੇ।
ਸਰ, ਪੰਜ
ਹੁਣ ਤੱਕ ਅਜੇ 7-8 ਦਿਨ ਹੋਏ ਆ ਤੇ ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜੀ 2025 ਦੇ ਵਿੱਚ ਕਾਰਵਾਈ ਕੀਤੀ ਗਈ ਆ, ਉਹ 57 ਦੇ ਕਰੀਬ ਸਮਗਲਰ ਜਿਹੜੇ ਆ ਉਹ ਫੜੇ ਗਏ ਆ ਤੇ ਜਿਹੜੀ ਹੈਰੋਇਨ ਆ ਉਹ 104 ਕਿਲੋ 280 ਗ੍ਰਾਮ, ਜਿਹੜੀ ਪੋਸਤ 104 ਕਿਲੋ 280 ਗ੍ਰਾਮ ਤੇ ਹੈਰੋਇਨ ਜਿਹੜੀ ਆ ਉਹ 6 ਕਿਲੋ 512 ਗ੍ਰਾਮ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਹੋਣਗੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਆਇਡੈਂਟੀਫਾਈ ਕਰਕੇ ਉਹ ਅਟੈਚ ਵੀ ਹੋਣਗੀਆਂ ਤੇ ਜਿਹੜਾ ਪੀਲਾ ਪੰਜਾ ਉਹਨਾਂ ਦੀਆਂ ਗੈਰ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਤੇ ਪੀਲਾ ਪੰਜਾ ਵੀ ਚੱਲੇਗਾ।
ਗੁਆਂਢੀ ਮੁਲਕ।
ਦੇਖੋ, ਗੁਆਂਢੀ ਮੁਲਕ ਤੋਂ ਤੇ ਮੈਂ ਦੱਸ ਹੀ ਦਿੱਤਾ, ਜਿਹੜੇ ਡਰੋਨ ਆਉਂਦੇ ਆ ਉਹਨਾਂ ਨੂੰ ਫੇਲ ਕਰਨ ਲਈ, ਉਹਨਾਂ ਦੀ ਰੇਂਜ ਤੋੜਨ ਲਈ ਕੋਈ ਵਧੀਆ ਟੈਕਨੋਲੋਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਕੋਈ ਇਹੋ ਜਿਹੇ ਯੰਤਰ ਲਿਆਂਦੇ ਜਾਣਗੇ ਜ਼ੀਰੋ ਲਾਈਨ ਤੇ, ਬਾਰਡਰ ਲਾਈਨ ਤੇ, ਜਿਹੜਾ ਕਿ ਇਹ ਜਿਹੜਾ ਡਰੋਨ ਇੰਡੀਆ ਦੇ ਵਿੱਚ ਐਂਟਰ ਕਰਦਾ ਉਹਦੀ ਰੇਂਜ ਖਤਮ ਹੋਵੇ, ਉਹ ਇੰਡੀਆ ਦੇ ਵਿੱਚ ਐਂਟਰ ਨਾ ਕਰ ਸਕੇ।
ਜਿਹੜੇ 10-15 ਬੱਚੇ
ਜਿਹੜੇ ਪਿੰਡ, ਜਿਹੜੇ ਇਲਾਕੇ ਡਰੱਗ ਮੁਕਤ ਨੇ, ਜਿੱਥੇ ਕੋਈ ਸਮਗਲਰ ਨਹੀਂ, ਕੋਈ ਡਰੱਗ ਲੈਂਦਾ ਨਹੀਂ, ਉਹ ਪਿੰਡ ਜਦੋਂ ਸਾਡੀ ਨਿਗਾਹ ਦੇ ਵਿੱਚ ਆਉਣਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਉਹਨਾਂ ਪਿੰਡਾਂ ਨੂੰ ਵੱਖਰੀਆਂ ਗ੍ਰਾਂਟਾਂ ਜਾਰੀ ਕਰਾਵਾਂਗੇ। ਉਹਨਾਂ ਪਿੰਡਾਂ ਲਈ ਖੇਡ ਗਰਾਊਂਡਾਂ ਤੇ ਪਹਿਲਾਂ ਹੀ ਅਸੀਂ ਹਰ ਪਿੰਡ ਦੇ ਵਿੱਚ ਕੋਸ਼ਿਸ਼ ਕਰਦੇ ਪਏ ਵੀ ਤਿੰਨ ਚਾਰ ਪਿੰਡਾਂ ਦਾ ਸੈਂਟਰ ਕੱਢ ਕੇ ਖੇਡ ਗਰਾਊਂਡ ਬਣਾਏ ਜਾਣ। ਜੋ ਵੀ ਉਸ ਪਿੰਡ ਦੀਆਂ ਜ਼ਰੂਰਤਾਂ ਹੋਣਗੀਆਂ, ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ। ਉਸ ਪਿੰਡ ਨੂੰ ਕੋਈ ਵੱਖਰਾ ਪੈਕੇਜ, ਵੱਖਰੀ ਗ੍ਰਾਂਟ ਵੀ ਮਾਨ ਸਾਹਿਬ ਨੂੰ ਕਹਿ ਕੇ ਦਵਾਵਾਂਗੇ। ਉਹ ਜਿਹੜੇ ਬਦਨਾਮ ਪਿੰਡ ਨੇ, ਉਹਨਾਂ ਪਿੰਡਾਂ ਤੇ ਵੱਧ ਸਖਤੀ ਕੀਤੀ ਜਾਊਗੀ। ਸਰਪੰਚਾਂ ਤੋਂ ਹੋਰ ਜਿਹੜੇ ਸਾਥੀ ਆ, ਉਹਨਾਂ ਨੂੰ ਕਵਾਂਗੇ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ।
ਜਿਹੜੇ ਸਾਥੀ ਜਾਣਕਾਰੀ ਦੇਣਗੇ, ਉਹ ਗੁਪਤ ਰੱਖਿਆ ਜਾਊਗਾ ਨਾਂ ਉਹਨਾਂ ਦਾ, ਤੇ ਬਣਦਾ ਉਹਨਾਂ ਦਾ ਮਾਨ ਸਨਮਾਨ 26 ਜਨਵਰੀ, 15 ਅਗਸਤ ਤੇ ਮਾਨ ਸਨਮਾਨ ਵੀ ਕੀਤਾ ਜਾਊਗਾ। ਜਿੰਨੇ ਮਤਲਬ ਸਰਪੰਚ, ਜਿੰਨੇ ਮੋਹਤਬਰ ਇਸ ਕੰਮ 'ਚ ਸਾਥ ਦੇਣਗੇ, ਉਹਨਾਂ ਨੂੰ ਕੋਈ ਨਾ ਕੋਈ ਇਨਾਮੀ ਰਾਸ਼ੀ ਦੇ ਕੇ ਉਹਨਾਂ ਦਾ ਹੋਰ ਵੱਡਾ ਮਾਨ ਸਨਮਾਨ ਕਰਾਂਗੇ। ਤੁਹਾਨੂੰ ਪਹਿਲਾਂ ਦੱਸਿਆ ਵੀ PRTC ਦੇ ਵਿੱਚ ਮਿੰਨੀ ਬੱਸਾਂ ਪੈਣੀਆਂ, ਉਹ ਆਪਾਂ ਪ੍ਰਮਾਤਮਾ ਕਿਰਪਾ ਕਰੇ ਜਦੋਂ ਪੈਂਦੀਆਂ ਤੇ ਆਪਾਂ ਜ਼ਰੂਰ ਜਿਹੜੀ ਆਪਣੀ ਸਰਹੱਦ ਆ, ਜਿੱਥੇ ਪਰੇਡ ਹੁੰਦੀ ਹੈ, ਉੱਥੇ ਇੱਕ ਬੱਸ ਜ਼ਰੂਰ ਲਾਵਾਂਗੇ, ਤਾਂ ਜੋ ਜਿਹੜੇ ਸਾਡੇ ਯਾਤਰੀ ਆ ਉੱਥੇ ਵੇਖਣ ਆਉਂਦੇ ਆ ਪਰੇਡ ਨੂੰ ਜਾਂ ਪਰੇਡ ਕਰਨ ਵਾਲੇ ਆ, ਉਹਨਾਂ ਨੂੰ ਇਹਦੀ ਸਹੂਲਤ ਮਿਲ ਸਕੇ। 400 ਬੱਸ ਜਿਹੜੀ ਪਨ ਬੱਸ ਦੇ ਵਿੱਚ ਪ੍ਰਪੋਜ਼ਲ ਬਣਾ ਕੇ CM ਸਾਹਿਬ ਨੂੰ ਭੇਜੀ ਆ, ਨਾਲ PRTC ਜਿਹੜੀਆਂ ਤੁਹਾਡੇ ਮਾਲਵੇ 'ਚ ਜ਼ਿਆਦਾ ਡਿਪੂ ਨੇ ਚੱਲਦੀਆਂ, ਉਹਦੇ ਵਿੱਚ 450 ਵੱਡੀ ਬੱਸ, 100 ਮਿੱਡੀ ਬੱਸ, ਜਿਹਨੂੰ ਆਪਾਂ ਮਿੰਨੀ ਕਹਿ ਦਿੰਦੇ ਆ, 100 ਬੱਸ। ਤੁਹਾਨੂੰ ਕੁਝ ਸਮੇਂ ਦੇ ਵਿੱਚ ਹੀ 1000 ਦੇ ਕਰੀਬ ਦੋਵਾਂ ਡਿਪਾਰਟਮੈਂਟਾਂ ਦੇ ਵਿੱਚ ਬੱਸਾਂ ਜਿਹੜੀਆਂ ਉਹ ਪੈਣਗੀਆਂ ਤੇ ਪੰਜਾਬ ਦੇ ਹਰ ਪਿੰਡ ਤੱਕ ਜਿਹੜਾ ਬੱਸਾਂ ਦਾ ਲਿੰਕ ਹੋਊਗਾ, ਤੁਹਾਨੂੰ ਦੌੜਦੀਆਂ ਨਜ਼ਰ।
ਸਰ, ਫਾਜ਼ਿਲਕਾ ਫਿਰੋਜ਼ਪੁਰ ਇੱਕ ਮੋਨੋਪੋਲੀ
ਚੱਲਦਾ, ਪੁਰਾਣਾ ਰੂਟ ਚੱਲਦਾ ਬੰਦ ਹੋਇਆ, ਉਹ ਤੇ ਆਪਾਂ ਜਲਦੀ ਚਲਾ ਦਾਂਗੇ। ਜੇ ਇੱਥੇ ਪਰਮਿਟ ਨਹੀਂ ਹੈਗਾ ਤੇ ਉਹ ਆਪਾਂ ਜੋ ਵਾਇਬਿਲਟੀ ਬਣਦੀ ਹੋਊਗੀ, ਜੇ ਆਪਾਂ ਨੂੰ ਸਵਾਰੀ ਮਿਲਦੀ ਆ, ਉਹਦੇ ਅਨੁਸਾਰ ਆਪਾਂ ਨਵਾਂ ਪਰਮਿਟ ਜਾਰੀ ਕਰਕੇ ਆਪਾਂ ਨਵੀਂ ਬੱਸ ਚਲਾ ਦਾਂਗੇ।
ਅੰਤਰਰਾਸ਼ਟਰੀ ਸਰਹੱਦ ਤੇ
ਜੇ ਅੰਮ੍ਰਿਤਸਰ ਸਾਹਿਬ ਧਾਰਮਿਕ ਸਥਾਨ ਆ, ਉਹਦੀ ਗੱਲ
ਜੇ ਤੇ ਆਪਾਂ ਵੇਖੀਏ ਵੀ ਰੂਟ ਚੱਲਦਾ ਦਰਬਾਰ ਸਾਹਿਬ ਵੱਲ ਨੂੰ, ਬੜੀ ਵੱਡੀ ਗੱਲ ਆ, ਗੁਰੂ ਦੇ ਘਰ ਦੇ ਦਰਸ਼ਨ ਕਰਨ ਲਈ ਲੋਕ ਜਿਹੜੇ ਆ ਉਹ ਹਰ ਵੇਲੇ ਤਤਪਰ ਰਹਿੰਦੇ ਆ। ਤੇ ਜੇ ਕੋਈ ਰੂਟ ਇਹ ਬੰਦ ਹੋਇਆ ਵਾ, ਪਹਿਲਾਂ ਚੱਲਦਾ ਸੀ, ਉਹ ਵੀ ਮੈਂ ਜਲਦ ਚਲਵਾ ਦੂੰਗਾ। ਜੇ ਨਹੀਂ ਵੀ ਚੱਲਦਾ ਤੇ ਆਪਾਂ ਆਪਦੀ ਸਰਕਾਰੀ ਬੱਸ ਚਲਾ ਦਾਂਗੇ। ਜਿਹੜੀ ਡੀਲਕਸ ਬੱਸ ਆ, ਉਹ ਚੱਲੇ ਨਾ ਚੱਲੇ ਉਹ ਵੱਖਰਾ ਮੈਟਰ ਹੈ, ਆਪਾਂ ਸਰਕਾਰੀ ਆਪਣੀ ਬੱਸ ਚਲਾ ਕੇ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।